ਕੀ ਕਰੀ ਜਾਂਦੇ ਆ?
ਗਾਜਰਾਂ ਲਾ ਤੂੰ ਕਹਿੰਦੀ ਗਾਜਰਾਂ ਕੱਢ ਕੇ ਦਿੰਦਾ।
ਇੰਨੀਆਂ ਕੀ ਰਹਿ ਗਈਆਂ?
ਹੈਂ? ਹਾਂ, ਇਹ ਇੱਕ ਦਿਨ ਤੱਕ ਹੈਗੀਆਂ ਆਪਣੇ ਗਾਜਰਾਂ ਤੇ ਆਲੂ ਜੀ ਪੱਟ ਦੂੰਗਾ, ਤੂੰ ਬਾਅਦ ਗੰਢੇ ਲਾਉਂਗਾ ਇੱਥੇ।
ਇੰਨੀਆਂ। ਆਲੂ ਤਾਂ ਹਲੇ ਛੋਟੇ ਆ,
ਆਲੂ ਨਹੀਂ ਹੁਣ ਪਤਾ ਨਹੀਂ, ਫਿਰ ਗੰਢੇ ਲਾਉਣੇ ਇੱਥੇ।
ਹਲੇ ਤਾਂ ਬੇਲ ਵੱਢਣੀ।
ਵੇਖ ਦੱਸ, ਗਾਜਰਾਂ ਕੱਢ ਕੇ ਨਾ ਫਿਰ ਆਪਣੇ ਪੱਟਦਾ, ਦੇਖਦਾ ਕਿੱਡੀ ਕਿੱਡੀ।
ਦਿਖਾਇਓ ਕਹੇ ਜਿਹੀਆਂ ਗਾਜਰਾਂ। ਕੋਈ ਰੇਹ ਸਪਰੇ ਨਹੀਂ ਹਨਾ?
ਇਹ ਬਿਨਾਂ ਰੇਸ ਤੇ ਵਾਲ ਹੁੰਦਾ ਐਂ ਤਾਂ ਫਿਰ ਰਹਿ ਜਾ ਕੁਛ ਹੀ ਹੁੰਦਾ।
ਕਹਿੰਦੇ ਆ ਮੋਟੀਆਂ ਨਹੀਂ ਹੁੰਦੀਆਂ, ਦਿਖਾਉਣਗੇ। ਹੈ ਨਹੀਂ ਮੋਟੀਆਂ ਪੂਰੀਆਂ, ਕੱਲ ਮੰਮੀ ਨੇ ਕੱਢੀਆਂ ਜਦੋਂ।
ਵਿੱਚ ਮੋਟੀਆਂ ਵੀ ਲਾਉਣ ਪੋਲਾ ਖਾਣਾ ਦੇਖ,
ਦਿਖਾਓ। ਆ ਹੁਣ ਇਹ ਜੁੰਡਲੀਆਂ ਕਿਵੇਂ ਬਣੀ ਜਾਂਦੀਆਂ,
ਇਹ ਫਿਰ ਐਂ ਹੋਈ ਜਾਂਦੀਆਂ ਮਾੜਾ ਮੋਟਾ।
ਖਰਾਬ ਹੋਈ ਜਾਂਦੀਆਂ ਹੁਣ।
ਖਰਾਬ ਤਾਂ ਨਹੀਂ ਹੁੰਦੀਆਂ, ਅਗਲੀ ਵਾਰ ਨੂੰ ਵੱਧ ਲਾਵਾਂਗੇ।
ਦਿਖਾਇਓ। ਵਿੱਚ ਬਰੀਕ ਆ, ਵਿੱਚ ਮੋਟੀਆਂ।
ਆ ਦੇਖ, ਪੂਰੀਆਂ ਘੈਂਟ ਆ, ਅਗਲੀ ਵਾਰ ਨੂੰ ਵੱਧ ਲਾਵਾਂਗੇ। ਮੈਨੂੰ ਐ ਨਾ ਗੰਢੇ ਜੇ ਲਾ ਦਗੇ, ਗੰਢੇ ਵਾਲੇ ਲੇਟ ਹੋਈ ਜਾਂਦੇ ਆ, ਗੰਢੇ ਜ਼ਿਆਦਾ ਲੇਟ ਹੋ ਗਏ ਨਾ ਫਿਰ ਔਖਾ ਹੋ ਜਾਂਦਾ। ਲਸਣ ਵੀ ਇੱਕ ਤਾਂ ਵਧੀਆ ਖੜਿਆ, ਲਸਣ ਨੂੰ ਪਾਣੀ ਲਾ ਦੇ।
ਇੰਨਾ ਕੰਮ ਕਰਾਉਂਦਾ ਮੇਰੇ ਘਰ ਵਾਲਾ ਭਾਈ। ਕੰਮ ਤੋਂ ਆਇਆ ਸੀਗਾ, ਕਹਿੰਦਾ ਤੈਨੂੰ ਲੈ ਗਾਜਰਾਂ ਕੱਢ ਕੇ ਦੇ ਦਾਂ।
ਹੋਰ ਇਹ ਤੋਂ ਬਾਅਦ ਫਿਰ ਧੁੱਪ ਉੱਠ ਜੂ ਨਾ,
ਸੰਦੀਪ ਘਰੇ ਵਿਹਲੀ ਬੈਠੀ ਗਾਜਰਾਂ ਵੀ ਨਹੀਂ ਕੱਟ ਸਕਦੀ।
ਨਹੀਂ ਫਿਰ ਧੁੱਪ ਹੋ ਜੂ ਨਾ, ਧੁੱਪ ਉੱਠ ਜੂ ਨਾਲੇ ਤਾਂ ਤੂੰ ਚੀਰ ਚੂਰ ਕੇ ਰੱਖ ਲਈ ਹੁਣ।
ਹਾਂ ਤੇ ਹੋਰ ਫਿਰ ਗਰਮਾਨ ਆਉਂਦੇ ਨੂੰ ਆਪਾਂ ਸਬਜ਼ੀ ਬਣਾਉਣੀ ਹੁੰਦੀ ਆ ਸਕੂਲੋਂ, ਤੇ ਆਟਾ ਗੁੰਨ ਕੇ ਰੱਖਣਾ ਹੁੰਦਾ।
ਆਹ ਦੇਖ, ਆਹ ਕਿੰਨਾ ਵਧੀਆ, ਦੇਖ ਆਹ ਦੇਖ ਕਿੰਨਾ ਵਧੀਆ ਹਨਾ, ਕਿੰਨਾ ਵਧੀਆ ਗਾਜਰਾਂ
ਹਾਂਜੀ। ਨਿੰਬੂ ਦੇ ਪੱਤੇ ਕਿਵੇਂ ਹੋਏ ਪਏ ਆ?
ਹੈ।
ਬਸ।
ਕੱਲ ਨੂੰ ਆਉਣਾ ਕੁੜੀ ਨੇ ਸੇ ਪਰੂ ਪੈਲੀ ਨੇ।
ਹਾਂ,
ਅੱਛਾ, ਫੇਸ਼ੀਅਲ ਕਰਨਾ ਹੈ।
ਦੇਖ ਲਓ ਹਨਾ ਕਿੰਨਾ ਕੰਮ ਤੇ ਅਸਰ ਪੈਂਦਾ ਗਾ ਹਨਾ। ਹੁਣ ਪਿੰਡਾਂ 'ਚ ਘਰੇ ਆ ਕੇ ਕਰ ਜਾਂਦੇ ਹੈਗੇ, ਪੈਸੇ ਭਲਾਂ ਦੀ ਉਹ ਹੈਗਾ।
ਹਾਂ, ਘਰੇ ਆ ਕੇ ਕਹਿੰਦੀ ਫੇਸ਼ੀਅਲ ਕਰ ਦੂੰ, ਤੇ ਚੱਲ ਵਧੀਆ,
ਭਾਈ ਰੂਪੇ ਤੋਂ ਆਊ, ਨਾਲ ਤਾਂ ਹੈ ਭਾਈ ਰੂਪਾ।
ਵੈਸੇ ਤਾਂ ਨੇੜੇ ਹੀ ਆ। ਅੱਛਾ, ਗੰਢੇ ਇੱਕ ਦੀ ਸੰਦੀਪ ਆਪਣੇ ਥੋੜੇ ਰਹਿ ਜਾਣਗੇ।
ਨਹੀਂ ਨਹੀਂ, ਮਿਰਚਾਂ ਮੁਰਚਾਂ 'ਚ ਹੀ ਲਾ ਦਿਓ।
ਮਿਰਚਾਂ 'ਚ ਉੱਥੇ ਗੰਢੇ ਹੋਣੇ ਨਹੀਂ ਲਾਉਟਣਾ, ਗੰਢੇ ਨੂੰ ਆਹੀ ਕਹਿ ਆ।
ਨਹੀਂ, ਮਿਰਚਾਂ 'ਚ ਪਾਲਕ ਵਾਲੇ ਥਾਂ, ਮਿਰਚਾਂ 'ਚ ਉੱਥੇ ਵਿੱਚ ਲਾ ਦਿਓ।
ਹੂੰ ਹੂੰ
ਗੰਢੇ ਤਾਂ ਛੋਟੇ ਛੋਟੇ ਹੁੰਦੇ ਆ
ਕਿੱਥੇ? ਨਹੀਂ ਉਹ ਫਿਰ ਤਾਂ ਵੱਧ ਤਾਂ ਦਿੰਦੇ ਆ, ਤਾਂ ਨੂੰ ਤਾਂ ਲੰਬੇ ਹੁੰਦੇ ਆ।
ਉੱਥੇ। ਹਾਏ ਨਿੱਕੀ ਜਿਹੀ ਕੁੜੀ ਉਹਦੀ ਕਿੰਨੀ ਸੋਹਣੀ ਆ। ਕਿੰਨੀਆਂ ਕੁ ਹੋ ਗਈਆਂ? ਕਿਲੋ ਕਿਲੋ 1.5 ਕਿਲੋ ਨਾ ਸਰੂਗਾ।
ਹੈ ਥੋੜੀਆਂ
ਸਾਰੀਆਂ ਪੱਟ ਦੋ ਬਸ, ਇਹ ਸਰੋ ਇੰਨੀਆਂ ਨਹੀਂ ਹੁੰਦੀਆਂ।
ਹੈਂ, ਫਿਰ ਬਾਹਲੀਆਂ ਹੋ ਜਾਣਗੀਆਂ।
ਕਚਾ ਦੇ ਆ ਫਿਰ ਸੜਦੀ ਥੋੜੀਆਂ ਜਿਹੀਆਂ, ਇੱਕ ਵਾਰੀ ਹੋਰ ਧਰ ਲਾਂਗੇ।
ਦੇਖ ਲੈ ਇੱਧਰ ਜੇ ਰੱਖਣੀਆਂ ਤਾਂ ਰੱਖ।
ਵਾਹਵਾ ਸੀਗੀਆਂ ਹੀ ਮੁਕਾਤੀਆਂ ਸਾਰੀਆਂ।
ਦੇਖ ਲਈ ਨਾ ਕਿੰਨਾ ਕੁ ਚਾਹੀਦਾ।
ਧੋ ਕੇ ਚੀਰ ਵੀ ਜਾਈ ਚੰਗਾ। ਇੰਨਾ ਕੰਮ ਤਾਂ ਕਰ ਹੀ ਸਕਦੇ ਆ, ਊਂ ਤਾਂ ਕਹਿ ਦਿੰਦੇ ਆ ਹੈਲਪ ਕਰਾਉਨੇ ਆ ਅਸੀਂ।
ਹੈਲਪ ਆ ਵੀ ਕਰਾਈ ਤੇ ਜਾਨਾ, ਹੈਲਪ ਹੀ ਆ ਵੀ।
ਆਲੂ ਵੀ ਕੱਢਨੇ ਆ।
ਨਹੀਂ, ਆਲੂ ਨਾ, ਆਲੂ ਨਾ ਕੱਢੀ ਹਲੇ, ਖੜ ਜੋ 2-4 ਦਿਨ ਹੋਰ।
ਦੇਖ ਕਿੰਨੇ ਕੁ ਚਾਹੀਦੇ।
ਆ ਲਾਇਆ ਵਾ ਲਾਲ ਲਸਣ ਜੀ ਇਸ ਤਰ੍ਹਾਂ।
ਐਤਕੀ ਬੀ ਤਿਆਰ ਕਰਨਾ ਲਾਲ ਦਾ।
ਇੰਨਾ ਸਾਰਾ।
ਵਿੱਚ ਕਹਿੰਦੇ ਲਾਲ ਬੜਾ ਵਧੀਆ ਹੁੰਦਾ।
ਹੁਣ ਸਾਡੀ ਗੰਢਿਆਂ ਲਾਉਣ ਨੂੰ ਜਗ੍ਹਾ ਨਹੀਂ ਬਚੀ। ਜਗ੍ਹਾ ਤਾਂ ਵੈਸੇ ਪਈ ਆ ਸਾਡੇ ਕੋਲੇ।
ਬਾਪੂ ਤਾਂ ਕਹਿੰਦਾ ਵਧੀਆ ਨਹੀਂ ਹੁੰਦਾ ਲਾਲ ਲਸਣ ਦੇ ਉਹ ਨਹੀਂ।
ਉਧਰਲੇ ਪਾਸੇ ਪਈ ਆ, ਪਰ ਉਧਰ ਲਾਉਂਦੇ ਨਹੀਂ, ਜੰਮਿਆ ਵਾ ਥਾਂ ਗਾ ਉਧਰ, ਟਰੈਕਟਰ ਵਧੀਆ ਮੁੜਦਾ ਗਾ।
ਦੇਖ, ਚੈੱਕ ਕਰ, ਬਹੁਤ ਆ।
ਬਹੁਤ।
ਹੈ?
ਹੋਰ ਪੱਟ ਲਾ। ਮੇਰਾ ਜੂਸ ਕੱਢਣ ਦਾ ਇਰਾਦਾ ਅੱਜ ਸੰਤਰੇ ਪਾ ਕੇ ਵਿੱਚ ਥੋੜਾ ਜਿਹਾ।
ਆਹ ਦੇਖ ਬਹੁਤ ਆ।
ਥੋੜ੍ਹੀਆਂ ਜਿਹੀਆਂ ਹੋਰ ਕੱਢ ਲਾ। ਕੁਛ ਹੋਰ ਪਾਉਣਾ ਵਿੱਚ? ਕੱਲੀਆਂ ਬਣਾ ਲਗੇ।
ਹੂੰ, ਕੱਲਾ ਹੀ ਬਣਾ ਲਈ।
ਠੀਕ ਆ। ਇੰਨਾ ਜ਼ੋਰ ਲੱਗਦਾ ਇਹਨਾਂ ਤੇ?
ਮੈਨੂੰ ਐ ਵਿਚਾਲੇ ਨਾ ਕੱਟੀਆਂ ਜਾਣ।
ਸਾਬਤੀਆਂ ਸਾਬਤੀਆਂ ਕੱਢੀਆਂ, ਊਂ ਕਿਹੜਾ ਕੱਟੀਆਂ ਨਹੀਂ ਜਾਣੀਆਂ, ਇੱਥੇ ਹੀ ਚੀਰ ਦੇ।
ਖਰਾਬ ਹੋ ਜਾਣਗੀਆਂ।
ਮਿਸਤਰੀ ਲਾਵਾਂਗੇ ਹੁਣ, ਦਿਨ ਵਧੀਆ ਹੋਊ।
ਜੇ ਰੇਹ ਸੁੱਟਣੀ ਤਾਂ ਫੇਰ ਬਾਹਲੀਆਂ ਲੰਬੀਆਂ ਹੋਣਗੀਆਂ।
ਰੇਹ ਸੱਟ ਕੇ ਕਰਨੀਆਂ ਹੁਣ, ਕਿੰਨੀਆਂ ਵਧੀਆ ਬਣੀਆਂ ਐ। ਇੱਥੇ ਸਾਡੇ ਜਮਾਂ ਸੜਕ ਹੈਗੀ ਇੱਥੇ ਤੇ ਚੀਜ਼ਾਂ ਬੜੀਆਂ ਲੰਘਦੀਆਂ, ਚੀਜ਼ਾਂ ਬੜੀਆਂ ਲੰਘਦੀਆਂ, ਟਿਆਂ ਟਿਆਂ ਹੁੰਦੀ ਆ।
ਰੌਣਕ ਲੱਗੀ ਰਹਿੰਦੀ ਆ।
ਇਧਰੋਂ ਆ ਗਿਆ ਟਰੈਕਟਰ। ਇਧਰੋਂ
ਨਾਲ ਇੱਧਰ ਗੱਡੀਆਂ ਵਾਲੇ ਦਾ ਘਰ ਵੀ ਆ, ਇੱਧਰੋਂ ਵੀ ਟੈਂ ਟੈਂ ਹੁੰਦੀ ਆ।
ਕੋਈ ਨਹੀਂ, ਗੱਡੀਆਂ ਵਾਲਿਆਂ ਦਾ ਘਰ ਬਹੁਤ ਸੋਹਣਾ ਗਾ, ਦੇਖੋ।
ਰੌਲਾ ਤਾਂ ਬਾਹਲਾ ਪਾਉਂਦੇ ਆ।
ਪਰ ਇਹ ਬੋਲਦੇ ਬਾਹਲਾ ਉੱਚੀ ਉੱਚੀ ਬੋਲਦੇ ਆ। ਇਹਨਾਂ ਦੀਆਂ ਜਿਹੜੀਆਂ ਬੁੜੀਆਂ ਆਂਗਾਂ ਭਾਈ, ਉਹ ਬਾਹਲਾ ਉੱਚੀ ਉੱਚੀ ਬੋਲਦੀਆਂ ਆਂਗਾਂ।
ਬਸ।
ਬੰਦੇ ਤਾਂ ਇਹਨਾਂ ਦੇ ਵਿਚਾਰੇ ਘੱਟ ਬੋਲਦੇ ਆ। ਠੀਕ ਆ।